ਬਾਈ ਜੀ, ਆਪਾਂ ਕਰਦੇ ਹਾਂ ਅਗਲੀ ਵੀਡੀਓ ਕਵਰ ਤੇ ਕਰਦੇ ਹਾਂ ਨਵੇਂ ਮਾਲਕਾਂ ਨਾਲ ਗੱਲਬਾਤ ਤੇ ਪੁੱਛਦੇ ਹਾਂ ਕਿਹੜੇ ਕਿਹੜੇ ਟਰੈਕਟਰ ਆ ਬਾਈਆਂ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ ਵੀਰੇ? ਹੋ ਠੀਕ ਹੋ?
ਠੀਕ ਹੈ, ਵਧੀਆ ਬਾਈ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਆ ਜੀ?
ਤੇ ਬਹੁਤ ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਵੇਂ ਸਾਲ ਦੀਆਂ ਵਧਾਈਆਂ ਪਹਿਲਾਂ ਤੈਨੂੰ।
ਤੈਨੂੰ ਵੀ ਬਾਈ, ਤੇ ਜਿਹੜੇ ਵੀਡੀਓ ਦੇਖਦੇ ਮੇਰੇ ਭਰਾ ਉਹਨਾਂ ਨੂੰ ਵੀ ਬਾਈ।
ਠੀਕ ਆ ਬਾਈ।
ਅਹ ਦੋ ਹਜ਼ਾਰ ਚੌਵੀ ਦੀ ਪਹਿਲੀ ਵੀਡੀਓ ਬਾਈ, ਪਹਿਲੀ ਮੰਡੀ ਮੰਡੀ ਹਨਾ।
ਤੇ ਪਹਿਲੀ ਮੰਡੀ ਆ। ਹਾਂਜੀ।
ਤੇ ਵੀਰੇ ਅੱਜ ਪਹਿਲੀ ਵੀਡੀਓ ਬਣਾਉਣ ਆਇਆ ਮੇਰਾ ਭਰਾ, ਮੇਰੇ ਪਿੰਡ ਦਾ ਹੀ ਆ ਇਹ ਤੇ ਆਪਣਾ ਦੋਸਤ ਵੀ ਹੈ। ਲਾਇਕ ਕਮੈਂਟ ਸ਼ੇਅਰ ਨਾ ਬਾਈ ਦੱਬ ਕੇ ਕਰ ਦਿਓ, ਤੇ ਜਿਵੇਂ ਹੋਰ ਚੈਨਲ ਤੇ ਮੈਨੂੰ ਪਿਆਰ ਦਿੰਦੇ ਨਾ, ਇਹ ਵੀਡੀਓ ਤੇ ਵੀ ਉਦਾਂ ਹੀ ਪਿਆਰ ਦਿਓ ਬਾਈ, ਮੋਹ ਉਦਾਂ ਹੀ, ਤੇ ਨਵੇਂ ਤੋਂ ਨਵਾਂ ਤੈਨੂੰ ਤੁਹਾਨੂੰ ਟਰੈਕਟਰ ਦਿਖਾਉਂਦੇ ਰਵਾਂਗੇ ਬਾਈ।
ਤੇ ਮੰਡੀ ਦੀ ਜਾਣਕਾਰੀ ਦੇ ਦਿਓ ਵੀ ਮੰਡੀ ਦਾ ਮਾਹੌਲ ਕਹੇ ਜਿਹਾ ਅੱਜ?
ਮਾਹੌਲ ਬਹੁਤ ਵਧੀਆ ਬਾਈ,
ਨਵੇਂ ਸਾਲ ਦੀ ਮੈਂ ਪਹਿਲੀ ਮੰਡੀ ਆ,
ਪਹਿਲੀ ਮੰਡੀ ਵਧੀਆ ਮੰਡੀ ਹੈ, ਬਹੁਤ ਵਧੀਆ।
ਹੋਏ ਕੋਈ ਸੌਦੇ ਵਧੀਆ?
ਸੌਦੇ ਬਾਈ ਪਹਿਲਾਂ ਦੀ ਗੱਲਬਾਤ ਤਾਂ ਨਹੀਂ ਹੈਗੀ, ਪਰ ਕਿਸੇ ਚ ਦੋ ਤਿੰਨ ਚ ਐਸ ਡਰ ਕੇ ਥੋੜੇ ਬਾਈ ਯਾਰ ਕਿ ਹੜਤਾਲ ਆ, ਪਕਾਈ ਨਾ ਹੋਵੇ ਹਨਾ।
ਠੀਕ ਆ। ਕਿ ਇੱਕਦਮ ਹੈ ਨਾ ਹੜਤਾਲ ਤੋਂ ਲੋਕ ਡਰ ਗਏ ਅੱਜ ਵੀ ਬੰਦ ਕਿਤੇ ਹੋਰ ਨਾ ਕੰਮ ਹੋ ਜਾਣਾ, ਉਹਦੇ ਕਰਕੇ ਵੀ ਪ੍ਰਭਾਵ ਪਿਆ।
ਹਾਂਜੀ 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 ਹਾਂਜੀ
ਨਹੀਂ ਮੰਡੀ ਜਿਵੇਂ ਪਹਿਲੀ ਮੰਡੀ ਸੀ ਨਵੇਂ ਸਾਲ ਦੀ, ਮੈਂ ਸੌਦੇ ਦਾ ਪੜਾਕ ਪੜਾਕ ਹੋਣੀ ਸੀ ਇਹਨਾਂ 'ਚ।
ਹਾਂਜੀ ਹਾਂਜੀ ਹਾਂਜੀ।
ਤੇ ਸਾਨੂੰ ਕਿਹੜਾ ਟਰੈਕਟਰ ਦਿਖਾਓਗੇ ਪਹਿਲਾਂ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰੋਗੇ?
ਤੁਹਾਨੂੰ ਅੱਜ ਤੋਂ ਆ ਜਾਓ ਜੀ ਫਾਰਮ ਪੰਤਾ ਪੰਜਾਹ ਤੋਂ, ਸਤਾਨਵੇਂ ਮਾਡਲ ਆ, ਤੇ ਪਿਛਲੇ ਚਾਲੀ ਕੁ ਪੈਸੇ ਟਾਇਰ ਆ, ਮੂਹਰਲੇ ਪੰਜਾਹ ਕੁ ਪੈਸੇ ਆ ਬਾਈ।
ਫਾਰਮ ਟਰੈਕ ਪੰਜਾਬ ਸਤਾਨਵੇਂ ਮਾਡਲ ਆ।
ਤੇ ਕੰਡੀਸ਼ਨ ਦੀ ਤੇ ਕੰਡੀਸ਼ਨ ਬਾਈ ਕੱਲੇ ਮਗਰਿਆੜ ਰੰਗ ਹੋਏ ਆ, ਬਾਕੀ ਸਾਰਾ ਸਾਰਾ ਓਰੀਜਨਲ।
ਟਰੈਕਟਰ ਦੀ ਕੰਡੀਸ਼ਨ ਕਿਵੇਂ ਹੈਗੀ? ਠੀਕ ਆ ਬਾਈ, ਉਹ ਹੈ ਨਾਲ ਦੇ।
ਹਾਂ, ਬਾਕੀ ਹੈ ਤਾਂ ਨਾਲ ਦੇ ਆ, ਪਰ ਰੰਗ ਹੋਏ।
ਠੀਕ ਆ ਬਾਈ, ਬਾਕੀ ਟਰੈਕਟਰ ਓਰੀਜਨਲ ਸਾਰਾ।
ਹਾਂਜੀ ਹਾਂਜੀ।
ਨੰਬਰ ਕਿੱਥੋਂ ਦਾ ਜੀ ਇਹਦਾ?
ਨੰਬਰ ਯਾਰ ਪੰਜਾਬ ਹਰਿਆਣਾ ਹੀ ਹੋਊਗਾ।
ਠੀਕ ਆ ਬਾਈ, ਬਾਈ ਨੰਬਰ ਲਿਖਿਆ ਨਹੀਂ ਬਾਕੀ।
ਸਵਾ ਲੱਖ ਡਿਮਾਂਡ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ,
ਇੱਕ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ ਬਾਈ ਟਰੈਕਟਰ ਦੇ।
ਇੱਕ ਪੰਦਰਾਂ ਦੇ ਦਾਂਗੇ। ਆਏ ਆਪਾਂ ਇੱਕ ਸੌ ਤੇ ਅੱਗੇ ਟਰੈਕਟਰ ਦੇ, ਠੀਕ ਹੈ ਗੱਲ, ਜਿੰਨੇ ਦਾ ਆਪਾਂ ਦੇ ਦਾਂਗੇ ਇਹ ਕੋਈ ਦੇ ਕੇ ਦਿਖਾਵੇ।
ਠੀਕ ਆ ਬਾਈ।
ਚੈਲੰਜ ਹੀ ਹੈ ਇਹ ਬਾਈ।
ਸੋਨਾਲੀਕਾ ਸੱਤ ਸੌ ਪੰਜਾਹ ਡੀ I ਦੋ ਹਜ਼ਾਰ ਅੱਠ ਮਾਡਲ,
ਅੱਠ ਮਾਡਲ ਆ, ਸਾਰਾ ਰੀਜਨਲ ਆ ਬਾਈ, ਤੇ ਗੇਅਰ ਇੰਜਨ ਦਾ ਵੀ ਬਾਈ ਓਕੇ ਆ, ਅਗਲਾ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ ਬਾਈ। ਮੂਹਰਲੇ ਟਾਇਰ ਦਾ ਬਿਲਕੁਲ ਨਵਿਆਂ ਵਰਗੀ ਆ ਬਾਈ, ਨਵੇਂ ਆ।
ਨਵੀਂ ਆ ਬਾਈ, ਨਵੇਂ ਵਰਗੇ ਦੇ ਕਿੱਥੇ ਵਾ, ਮਣਕਣੇ ਵੀ ਮਿਟੇ ਹੈ ਇਹਨਾਂ ਦੇ।
ਹਾਂ, ਪਚਾਨਵੇਂ ਪੈਸੇ ਹੈਗੇ ਆ, ਚਲੋ ਪਿਛਲੇ ਟਾਇਰ ਹੈਗੇ ਸੱਤਰ ਪੈਸੇ ਬਾਈ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਕਿਤੋਂ ਰੰਗ ਨਹੀਂ ਹੋਇਆ, ਸਾਰਾ ਓਰੀਜਨਲ ਆ ਬਾਈ।
ਨੰਬਰ ਪੰਜਾਬ ਕੇ ਹਰਿਆਣਾ?
ਨੰਬਰ ਹਰਿਆਣਾ, ਅੱਠ ਮਾਡਲ ਆ, ਉਹ ਉਨੇ ਕੁ ਦਾ ਦੇਵਾਂਗੇ ਜਿੰਨੇ ਕੁ ਦਾ ਨਹੀਂ ਮਿਲਣਾ।
ਨੰਬਰ ਹਰਿਆਣਾ। ਠੀਕ ਆ ਵੀਰੇ।
ਪਹਿਲੀ ਮੰਡੀ ਆ ਚੌਵੀ ਤੇ, ਤੇ ਤੇਰੀ ਪਹਿਲੀ ਵੀਡੀਓ ਮੇਰੇ ਨਾਲ।
ਪਹਿਲਾਂ ਤੇਰੀ ਡਿਮਾਂਡ ਦੱਸ ਕੀ ਹੈਗੀ?
ਡਿਮਾਂਡ ਦੋ ਪੈਂਹਠ।
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈਗੀ।
ਹਾਂਜੀ ਕੁਲਵੀਰ ਸਿੰਘ ਜੀ ਆ ਜਾਓ।
ਟਰੈਕਟਰ ਪਹਿਲਾਂ ਟਰੈਕਟਰ ਦੇਖ ਲਓ ਤੇ ਬਾਕੀ ਦਾ ਮਾਨਤਾਨ ਬਾਈ ਤੋਂ ਆਪਾਂ ਕਰਾ ਲਾਂਗੇ।
ਹਾਂਜੀ,
ਟਰੈਕਟਰ ਵੇਖ ਲਓ, ਟਰੈਕਟਰ ਪੂਰਾ ਜੈਨੂਅਨ ਟਰੈਕਟਰ ਹੀ ਹੈਗਾ। ਤੇ ਹੁਣ ਦੇਣਾ ਕਰਨਾ ਕਿੱਥੋਂ ਤੱਕ ਉਹ ਦੱਸ ਹੁਣ।
ਜਿਹਦਾ ਨੇ ਜਿੰਨੇ ਦਾ ਕਹੇਗਾ ਦੋ ਪੈਂਹਠ ਡਿਮਾਂਡ ਆ, ਰੇਟ ਇੱਕੋ ਹੀ ਕਹੂੰਗਾ ਮੈਂ, ਬਾਹਲੇ ਨਹੀਂ ਬਾਈ ਉਹ ਕਰਦਾ ਹਨਾ, ਇੱਕੋ ਹੀ ਰੇਟ ਦੋ ਲੱਖ ਤੇ ਪੈਂਤੀ ਹਜ਼ਾਰ,
ਦੋ ਲੱਖ ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਡਾਤਾ।
ਤੀਹ ਹਜ਼ਾਰ ਰੁਪਏ।
ਵੀਰਾ, ਇੰਨਾ ਮੰਦਾ ਤਾਂ ਕੋਈ ਨਹੀਂ ਦਿੰਦਾ। ਤੇਰਾ ਐਡਾ ਐਡਾ ਦਿਲ ਕਿੱਥੋਂ ਕੱਢ ਲੈਣਾ ਤੂੰ?
ਪੰਜ ਛੇ ਮਾਡਲ ਪੰਜ ਦਿਲ ਜਰ ਹੈਗਾ ਤਾਂ ਬਾਈ ਫੇਰ ਹੀ ਕੱਢਿਆ। ਮੈਂ ਤੈਨੂੰ ਇੱਕ ਗੱਲ ਦੱਸਤੀ, ਤੈਨੂੰ ਐ ਨਹੀਂ ਮੈਨੂੰ ਨਹੀਂ ਪਤਾ ਛੇ ਮਹੀਨੇ ਹੋ ਗਏ ਕਿ ਸਾਲ ਹੋ ਗਏ ਤੈਨੂੰ ਵੀਡੀਓ ਬਣਾਉਂਦੇ, ਜਿਹੜੇ ਰੇਟ ਅੱਜ ਮੈਂ ਕਹੂੰਗਾ ਤੂੰ ਸ਼ਾਇਦ ਹੀ ਕਿਸੇ ਵੀਡੀਓ 'ਚ ਦਿਖਾਏ ਹੋਣਾ ਉਹ ਰੇਟ।
ਠੀਕ ਆ ਵੀਰੇ।
ਤੇਰਾ ਵਾਅਦਾ ਰਿਹਾ ਗੱਲ ਦਾ।
ਬਈ ਯਾਰ, ਤੀਹ ਤੀਹ ਹਜ਼ਾਰ ਰੁਪਇਆ ਡਾਈ ਹੈ।
ਉਹ ਦੂਜੇ ਰੰਗ ਸੈਂਟਰ ਗੇਅਰ ਵੀ ਕੀ ਜਾਂਦੇ ਆ ਬਾਈ ਇੰਨੇ ਇੰਨੇ ਦੇ।
ਠੀਕ ਆ ਬਾਈ ਜੀ।
ਨਹੀਂ ਵਿਕਦੇ ਕਹਦੇ, ਸਵਾ ਦੋ ਦੋ ਦੇ ਸੈਂਟਰ ਗੇਅਰ ਵਿਕਦੇ ਆ, ਦੂਜੇ ਡੀਸੀ ਮਾਡਲ। ਇਹ ਤਾਂ ਨਵਾਂ ਬਾਈ ਮਾਡਲ ਆ, ਸਾਈਡ ਗੇਅਰ ਆ।
ਤੇਲ ਖਰਚਾ ਵੀ ਘੱਟ ਆ ਨਾ ਇਹਦਾ।
ਬਾਈ ਫਾਇਦਾ ਉਠਾ ਲਿਓ ਅੱਜ ਵਾਲੀ ਵੀਡੀਓ ਤੋਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ।
ਨੰਬਰ ਪਾਵਾਂਗੇ ਵੀਡੀਓ ਵਿੱਚ ਤੇ ਬਾਈ ਨਾਲ ਗੱਲ ਕਰ ਲਿਓ, ਕਿਉਂਕਿ ਵੀਰੇ ਟਰੈਕਟਰ ਦੀਆਂ ਟਰਾਈਆਂ ਵੱਜੀ ਜਾਂਦੀਆਂ ਨੇ ਤੇ ਐ ਨਹੀਂ ਪਤਾ ਕਿਹੜੇ ਵੇਲੇ ਪਟਾਕਾ ਪੈ ਟਰੈਕਟਰ।
ਹਾਂ, ਆ ਜਾ, ਉਸ ਤੋਂ ਬਾਅਦ ਹੋਰ ਦਿਖਾਉ। ਟਰੈਕਟਰਾਂ ਦਾ ਤਾਂ ਧੱਕਾ ਹੀ ਕਰਾਂਗੇ ਅੱਜ ਆਪਾਂ।
ਠੀਕ ਆ, ਇਹ ਵੀ ਸੱਤ ਸੌ ਪੰਜਾਹ, ਇਹ ਨੌ ਮਾਡਲ ਹੈਗਾ।
ਇਹ ਨੌ ਮਾਡਲ ਆ ਬਾਈ, ਠੀਕ ਹੈ, ਪੰਜਾਬ ਨੰਬਰ ਆ। ਪਿਛਲੇ ਟਾਇਰ ਨੱਬੇ ਪੈਸੇ ਆ, ਮੂਹਰਲੇ ਹੈਗੇ ਪੈਂਹਠ ਸੱਤਰ ਪੈਸੇ ਟਾਇਰ, ਤੇ ਸਾਰਾ ਓਰੀਜਨਲ ਹੈ ਵੀ।
ਟਰੈਕਟਰ ਤੁਸੀਂ ਦੇਖ ਸਕਦੇ ਹੋ ਵੀਰੇ, ਟਰੈਕਟਰ ਪੂਰਾ ਕੋਕਾ ਵੀ ਸੀ।
ਤੇ
ਜਿੰਨੇ ਵੀ ਟਰੈਕਟਰ ਆ ਸ਼ਰਮੇ ਕੋਲ, ਮੈਂ ਸਾਰੇ ਕੋਕਾ ਵੀ ਟਰੈਕਟਰ ਹੈਗੇ।
ਨੌ ਮਾਡਲ ਆ, ਤਿੰਨ ਵੀ ਡਿਮਾਂਡ ਆ।
ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਫਿਰ ਪਹਿਲਾਂ ਟਰੈਕਟਰ ਦੇਖ ਲਓ, ਤੁਹਾਨੂੰ ਬਾਈ ਛੋਡਾ ਛੱਡਦਾ ਆਪਾਂ ਬਾਅਦ ਚ ਹੀ ਕਰਾਵਾਂਗੇ। ਪਹਿਲਾਂ ਤੁਸੀਂ ਟਰੈਕਟਰ ਤੇ ਝਾਤ ਮਾਰੋ, ਟਰੈਕਟਰ ਪੂਰਾ ਜੈਨੂਅਨ ਟਰੈਕਟਰ ਸਾਰਾ, ਟਰੈਕਟਰ ਸਾਰਾ ਓਰੀਜਨਲ ਆ।
ਹਾਂਜੀ, ਡਬਲ ਕਲੱਚ ਸਾਈਡ ਗੇਅਰ
ਮੈਂ ਡੰਡਾ ਫੱਟੀ ਸਾਰਾ ਕੁਝ ਨਾਲ ਲਈ ਫਿਰਦਾ ਨਾ ਇਹਦੇ।
ਹੈਗਾ ਜੀ, ਹੈਗਾ।
ਛਤਰੀ
ਛਤਰੀ ਮਿਲ ਜੂ ਯਾਰ,
ਛਤਰੀ ਵੀ ਦੇ ਦੂਗਾ ਬਾਈ, ਜਿਹੜਾ ਆਪਾਂ ਕਹਾਤ ਨਾ ਵੀਡੀਓ 'ਚ ਉਹ ਚੀਜ਼ ਤੁਹਾਨੂੰ ਸਾਰਾ ਕੁਝ ਮਿਲ ਜੂਗਾ।
ਮਿਲ ਜੂ ਮਿਲ ਜੂ ਬਾਈ ਯਾਰ, ਗੱਲ ਹੀ ਕੋਈ ਨਹੀਂ।
ਤੇ ਹੁਣ ਕਿੰਨੀਆਂ ਕੁ ਛੋਟਾਂ ਕਰਨਾ ਇਹਤੇ?
ਛੋਟਾ ਆਪਾਂ ਪੂਰੀਆਂ ਹੀ ਕਰਾਂਗੇ। ਕਿਉਂ ਚਾਚਾ ਜੀ? ਇਹ ਆਪਾਂ ਸ਼ਰਮਾ ਕਹੂੰ ਤਾਂ ਕੀ ਫਾਇਦਾ, ਇੱਕੋ ਰੇਟ ਕਹੂੰ, ਬਾਹਲੇ ਰੇਟ ਜੇ ਨਹੀਂ ਕਹਿੰਦਾ ਮੈਂ। ਇਹ ਦੇ ਦਾਂਗੇ ਦੋ ਲੱਖ ਤੇ ਅੱਸੀ ਹਜ਼ਾਰ।
ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ, ਚਾਲੀ ਹਜ਼ਾਰ ਰੁਪਏ ਉੱਡ ਗਿਆ।
ਕਿੰਨੇ ਉੱਡ ਗਏ? ਉਦੋਂ ਬਾਅਦ ਆ ਗਿਆ ਚੌਦਾਂ ਆ ਤੇਰਾਂ ਮਾਡਲ, ਮਾਨਸਾ ਨੰਬਰ ਆ।
ਅਰਜਨ ਛੇ ਸੌ
ਮੈਂ ਪਹਿਲਾਂ ਕਹਿਣਾ ਵੀਡੀਓ 'ਚ ਜ਼ਿਮੀਂਦਾਰ ਟਰੈਕਟਰ ਆ, ਉਹ ਡੈਕ ਜਾ ਲਾਹਾਂਗੇ।
ਡੈਕ ਲਾਹਾਂਗੇ ਵੀਰਾ, ਤੁਸੀਂ ਆਹ ਦੇਖ ਸਕਦੇ ਹੋ, ਇਹ ਲਾਹੂ ਆ ਬਾਈ, ਇਹ ਨਹੀਂ ਦਿੰਦਾ।
ਚਾਰੇ ਟਾਇਰ ਨਵੇਂ ਪਚਾਨਵੇਂ ਪਰਸੈਂਟ ਹੈਗੇ ਆ।
ਟਰੈਕਟਰ ਦੇ ਚਾਰੇ ਟਾਇਰ ਬਿਲਕੁਲ ਨਵੇਂ, ਤੁਸੀਂ ਟਰੈਕਟਰ ਦੇ ਟਾਇਰ ਦੇਖੋ, ਕਾਲੇ ਰੰਗੇ ਟਾਇਰ ਪਏ ਆ ਚਾਰੇ।
ਹਾਂਜੀ, ਤੇ ਡੰਡਾ ਫੱਟੀ ਨਾਲ ਸਾਰਾ ਓਰੀਜਨਲ ਛੇ ਸੌ ਪੰਜ ਅਲਟਰਾ।
ਇਹ ਵੀ ਟਰੈਕਟਰ ਸਾਰਾ ਓਰੀਜਨਲ ਆ, ਅਲਟਰਾ ਛੇ ਸੌ ਪੰਜ ਟਰੈਕਟਰ ਤੁਸੀਂ ਦੇਖੋ, ਡਬਲ ਡਿਸਟ੍ਰੀਬਿਊਟਰ, ਡੰਡਾ ਫੱਟੀ ਸਾਰਾ ਕੁਝ ਨਾਲ, ਕੱਲਾ ਡੈਕ ਨਹੀਂਗਾ।
ਹਾਂਜੀ ਹਾਂਜੀ ਹਾਂਜੀ,
ਤੇ ਛਤਰੀ ਸ਼ਰਮਾ ਜੀ ਇਹਦੀ
ਛਤਰੀ ਆਈ ਨਹੀਂ ਬਾਈ ਨਾ।
ਛਤਰੀ ਹੈ ਨਹੀਂਗੀ। ਟਰੈਕਟਰ ਤੁਸੀਂ ਵੇਖੋ, ਟਰੈਕਟਰ ਪੂਰਾ।
ਚਾਰ ਲੱਖ ਪੰਦਰਾਂ ਹਜ਼ਾਰ ਡਿਮਾਂਡ।
ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਗਈ।
ਹਾਂਜੀ, ਟਰੈਕਟਰ ਇੱਕੋ ਰੇਟ ਕਹਾਂ ਮੈਂ ਤੈਨੂੰ?
ਇੱਕੋ ਕਹਿ, ਹੁਣ ਵਾਰੀ ਵਾਰੀ ਥੋੜੀ ਕਹਾਂਗੇ ਤੇ
ਤਿੰਨ ਲੱਖ ਤੇ ਨੱਬੇ ਹਜ਼ਾਰ ਦਾ।
ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੂਗਾ ਬਈ।
ਹਾਂਜੀ।
ਇਹ ਟਰੈਕਟਰ ਵੇਖਣਾ, ਟਰੈਕਟਰ ਪੂਰਾ ਚੰਗਾ ਗਾ।
ਉਹ ਹੋਰ ਸੁਣ ਲੈ ਹੁਣ, ਨਾਂ ਕੀ ਹੈ ਵੀਰੇ ਤੇਰਾ?
ਮੇਰਾ ਨਾਮ ਗੁਰਵਿੰਦਰ ਆ।
ਗੁਰਵਿੰਦਰ। ਮੈਂ ਇਹ ਤਾਂ ਮੇਰੇ ਪਿੰਡ ਦਾ ਬਾਈ, ਨਾਂ ਨਹੀਂ ਮੈਨੂੰ ਪਤਾ ਸੀ ਬਾਈ ਦਾ।
ਚਲੋ ਕੋਈ ਗੱਲ ਨਹੀਂ।
ਗੁਰਵਿੰਦਰ ਆ, ਉਹਨੇ ਦਾ ਦੇਵਾਂਗੇ ਜਿੰਨੇ ਦਾ ਕਿਸੇ ਨੇ ਦੇਣਾ ਹੀ ਨਹੀਂ।
ਠੀਕ, ਮਾਡਲ ਕਿਹੜਾ ਏ?
ਮਾਡਲ ਇਹ ਵੀਹ।
ਦੋ ਹਜ਼ਾਰ ਤੇ ਵੀਹ ਮਾਡਲ ਆ। ਪਹਿਲਾਂ ਉਹ ਟਰੈਕਟਰ ਦੇ ਟਾਇਰ ਹੋਵੇ, ਟਰੈਕਟਰ ਦੇ ਚਾਰੇ ਟਾਇਰ ਇਹਦੇ ਵੀ ਬਿਲਕੁਲ ਨਵੇਂ, ਨੱਬੇ,
ਨੱਬੇ ਪੈਸੇ ਟਾਇਰ ਆ ਬਾਈ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਕੰਪਨੀ ਦੇ।
ਚਾਰੇ ਟਾਇਰ ਗੁੱਡੀਅਰ ਕੰਪਨੀ ਦੇ ਆ। ਗੁੱਡੀਅਰ ਦੇ, ਗੁੱਡੀਅਰ ਦੇ, ਗੁੱਡੀਅਰ ਦੇ।
ਗੁੱਡੀਅਰ ਦੇ ਤਾਂ ਮੈਂ ਦੇਖ ਲਏ ਬਾਈ,
ਹੋਰ ਕੀ ਦੇਖਦਾ ਤੂੰ?
ਮੈਂ ਤਾਂ ਦੇ ਕੋਕਾ ਪੀਸੀ ਆ ਬਾਈ, ਟੈਂਕੀ ਦੇ ਸਟਾਰਾਂ, ਟੈਂਕੀ ਦੇ ਸਟਾਰਾਂ ਵਾਲਾ ਟਰੈਕਟਰ ਆ ਬਾਈ,
ਜਮਾ ਪੂਰਾ ਚੰਗਾ ਆਹ। ਟੈਂਕੀ ਤੇ ਸਟਾਰ ਆ ਗਏ, ਡਬਲ ਪੰਪ, ਮੈਂ ਡਬਲ ਡਿਸਟ੍ਰੀਬਿਊਟਰ,
ਟੌਪ ਮਾਡਲ ਹੀ ਆ ਬਾਈ ਗੁਰਵਿੰਦਰ, ਟੌਪ ਮਾਡਲ ਵੀਰੇ।
ਪੂਰਾ ਚੰਗਾ ਟਰੈਕਟਰ। ਸਾਰਾ ਟਰੈਕਟਰ ਹੀ ਓਰੀਜਨਲ ਲੱਗਦਾ ਮੈਨੂੰ ਤਾਂ ਜਮਾ ਕੱਢ ਯਾਰ।
ਤੇ ਆ ਜਾ ਫਿਰ, ਤੈਨੂੰ ਮੈਂ ਇਹਦਾ ਪੜਾਕਾ ਪਾ ਕੇ ਦਿਖਾਉਣਾ ਬਾਈ, ਉਰੇ ਆ।
ਕਿੰਨੇ ਘੰਟੇ ਟਰੈਕਟਰ ਚੱਲੇ ਸ਼ਰਮਾ ਜੀ ਇਹ?
ਅਠਾਰਾਂ ਸਾਢੇ ਅਠਾਰਾਂ ਸੌ ਘੰਟਾ
ਅਠਾਰਾਂ ਸਾਢੇ ਅਠਾਰਾਂ ਸੌ ਘੰਟਾ ਚੱਲਿਆ।
ਟਰੈਕਟਰ, ਇਦੋਂ ਪਲੱਸ ਵਿਕਣ ਵਾਲਾ ਇਹ, ਇਦੋਂ ਪਲੱਸ ਵਿਕੂਗਾ, ਇੰਨੇ ਦਾ ਤਾਂ ਪੱਕਾ ਹੀ ਪੱਟਦੇ ਹੀ ਪਿਆ।
ਛੇ ਤੋਂ ਉੱਪਰ। ਠੀਕ ਆ, ਠੀਕ ਆ। ਤੇ ਹੁਣ ਤੂੰ ਕਿੰਨੇ ਕੁ ਤੱਕ ਦਾ ਛੱਡ ਦੇਂਗਾ?
ਮੈਂ ਹੁਣ ਧੱਕਾ ਕਰੂੰਗਾ ਟਰੈਕਟਰ ਨਾਲ, ਕਿਸੇ ਨੇ ਦੇਣਾ ਹੀ ਨਹੀਂ ਬਾਈ ਇੰਨੇ ਦਾ।
ਕਿੰਨਾ ਕਰੇਗਾ ਧੱਕਾ? ਇਹ ਉਹ ਵੀ ਧੱਕਾ ਹੀ ਗਏ ਜਿਹਨਾਂ ਟਰੈਕਟਰ ਨਾ ਕਰੇ ਕੀ ਕਰਦਾ ਤੂੰ ਕਰਨੇ, ਕੋਈ ਇਹਨੂੰ ਫਰਕ ਨਹੀਂ ਪੈਣਾ।
ਹਾਂ, ਮੈਂ ਰੇਟ 'ਚ ਕਰੂੰਗਾ ਨਾ, ਮੈਂ ਟਰੈਕਟਰ ਇੱਕੋ ਰੇਟ ਕਰੂੰਗਾ, ਬਾਹਲੇ ਰੇਟ ਨਹੀਂ ਕਰਦਾ ਇਹਦੇ।
ਅੱਛਾ, ਲੋਕ ਜ਼ੋਰ ਚ ਕਰਦੇ ਆ। ਕਿੱਥੋਂ ਕੁ ਤੱਕ?
ਟਰੈਕਟਰ ਦੇ ਦਾਂਗੇ ਜੀ ਪੰਜ ਲੱਖ ਤੇ ਪਚਾਸੀ ਹਜ਼ਾਰ,
ਠੀਕ ਆ ਜੀ,
ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ ਬਾਈ।
ਅੱਸੀ ਦਾ ਕਰ ਦੇਗਾ?
ਜਾ ਹੋ ਗਿਆ ਯਾਰ, ਕੋਈ ਦੇ ਕੇ ਦਿਖਾਵੇ ਇਹਨੇ ਦਾ।
ਪੰਜ ਲੱਖ ਤੇ ਅੱਸੀ ਹਜ਼ਾਰ ਦਾ ਬਈ, ਪੰਜ ਹਜ਼ਾਰ ਮੈਂ ਛੜਾਤਾ।
ਉਦੋਂ ਬਾਅਦ ਉਦੋਂ ਬਾਅਦ ਮੈਸੀ ਨੌ ਹਜ਼ਾਰ, ਫਸਟ ਪਾਰਟੀ ਆ, ਫਰੀਦਕੋਟ ਦਾ ਨੰਬਰ ਆ, ਚਾਰੇ ਟਾਇਰ ਨਵੇਂ,
ਉਹ ਦੁਬਾਰਾ ਆ ਗਿਆ ਜੀ ਮੈਸ਼ੀ, ਮੈਸ਼ੀ ਨੌ ਹਜ਼ਾਰ, ਮਾਡਲ ਦੋ ਹਜ਼ਾਰ ਬਾਰਾਂ ਹੈ।
ਬਾਰਾਂ ਮਾਡਲ, ਫਸਟ ਪਾਰਟੀ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ।
ਠੀਕ ਆ ਬਈ, ਪੂਰਾ ਚੰਗਾ ਟਰੈਕਟਰ ਹੈ ਨਾ।
ਜ਼ਿਮੀਂਦਾਰ ਦਾ ਟਰੈਕਟਰ, ਕੋਈ ਵਪਾਰ ਲਾਈਨ ਚ ਨਹੀਂ ਟਰੈਕਟਰ ਇਹ ਆਇਆ।
ਟਰੈਕਟਰ ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਵੀਰਾ, ਟਰੈਕਟਰ ਪੂਰਾ ਚੰਗਾ ਤੇ ਜੈਨੂਅਨ ਟਰੈਕਟਰ। ਤੁਸੀਂ ਐਂ ਦੇਖ ਸਕਦੇ ਹੋ ਵੀਰਾ, ਵਪਾਰ ਲਾਈਨ ਜਾਏ ਟਰੈਕਟਰ ਆਇਆ ਨਹੀਂ, ਜ਼ਿਮੀਂਦਾਰ ਟਰੈਕਟਰ।
ਤੇ ਨੱਸੀ ਡਿਮਾਂਡ
ਡੈਕ ਲਾਉਣਗੇ ਕਿ ਡੈਕ ਵਿੱਚ
ਨਾ ਨਾ ਲਾਉਣ ਵਾਸਤੇ ਥੋੜੀ ਲਾਇਆ ਉਹ
ਵੀਰੇ? ਇਹਦੇ ਨਾਲ ਜਿੰਨਾ ਸਮਾਨ ਹੈਗਾ ਤੁਸੀਂ ਦੇਖ ਰਹੇ ਹੋ।
ਨਾ ਡੈਕ ਦੇ। ਇੱਕ ਗੱਲ ਤੈਨੂੰ ਹੋਰ ਦੱਸਦਾ ਗੁਰਵਿੰਦਰ, ਗੇਅਰ ਇੰਜ ਦਾ ਰੁਪਈਏ ਦਾ ਰੁਪਈਆ ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਕੇ ਜਾਵੇ ਕੋਈ।
ਹਾਂ ਠੀਕ ਹੈ, ਤੂੰ ਕਹਿੰਦਾ ਯਾਰ ਤਸੱਲੀ ਹੋ ਗਈ ਬਸ।
ਨਹੀਂ, ਤਸੱਲੀ ਆਪਦੀ ਵੀ ਕਰ ਲੈ ਬਾਈ ਕੋਈ ਮਰਜ਼ੀ।
ਉਹਦਾ ਜਦੋਂ ਆਊਗਾ ਤਾਂ ਟਰਾਈ ਮਾਰੂਗਾ। ਦੇਖ
ਕੋਕਾ ਵੀ ਸੀ ਟਰੈਕਟਰ, ਫਸਟ ਪਾਰਟੀ, ਫਰੀਦਕੋਟ ਦਾ ਨੰਬਰ,
ਕੀ ਡਿਮਾਂਡ ਹੈ ਇਹਦੀ?
ਆ ਤੇ ਮਾਰ ਤਿੰਨ ਅੱਸੀ।
ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਬਾਈ ਡਿਮਾਂਡ ਆ ਟਰੈਕਟਰ।
ਇੱਕੋ ਹੀ ਰੇਟ ਕਹੂੰ ਬਾਈ ਇਹਦਾ ਮੈਂ।
ਕਿੰਨਾ ਹੈਗਾ?
ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ, ਤੀਹ ਹਜ਼ਾਰ ਰੁਪਏ ਘਟਾਤਾ ਬਾਈ।
ਹਾਂਜੀ।
ਤੀਹ ਹਜ਼ਾਰ ਰੁਪਏ ਡਿਸਕਾਊਂਟ ਕਰਤਾ।
ਇਹ ਟਰੈਕਟਰ ਦੀ ਆਪਾਂ ਨੂੰ ਤਸੱਲੀ ਆ ਬਾਈ, ਗੇਅਰ ਇੰਜਨ ਦੀ।
ਪੂਰਾ ਚਲਾਇਆਗਾ?
ਪੂਰਾ ਚਲਾਇਆ, ਪੂਰਾ ਵੱਢਿਆ ਬਾਈ ਇਹ।
ਠੀਕ ਆ ਬਾਈ, ਹੋਰ ਕਿਹੜਾ ਟਰੈਕਟਰ ਦਿਖਾਉਂਗੇ ਆਪਾਂ ਨੂੰ?
ਉਸ ਤੋਂ ਬਾਅਦ ਆ ਗਿਆ ਜੀ ਸਪੈਸ਼ਲ ਐਡੀਸ਼ਨ ਵਾਲਾ।
Side gear special edition new
ਛੱਤੀ ਤੀਹ, ਦੋ ਹਜ਼ਾਰ ਵੀਹ ਮਾਡਲ।
ਦੋ ਹਜ਼ਾਰ ਵੀਹ ਮਾਡਲ, ਡੰਡਾ ਫੱਟੀ ਸਾਰਾ ਕੁਝ ਟਰੈਕਟਰ ਦੇ ਨਾਲ, ਡਬਲ ਡਿਸਟ੍ਰੀਬਿਊਟਰ, ਚਾਰੇ ਟਾਇਰ ਨਾਲ ਦੇ।
ਸਭ ਕੁਝ ਨਾਲ, ਚਾਰੇ ਟਾਇਰ ਨਾਲ ਦੇ ਗੁਰਵਿੰਦਰ।
ਕਿੰਨੇ ਕੁ ਪੈਸੇ ਟਾਇਰ ਹੋਣਗੇ ਚਾਰੇ ਨਾਲ ਦੇ?
ਟਾਇਰ ਹੈਗੇ ਸੱਤਰ ਪੈਸੇ।
ਸੱਤਰ ਪੈਸੇ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ। ਕਿੰਨੇ ਘੰਟੇ ਚੱਲਿਆ ਟਰੈਕਟਰ ਇਹ?
ਇਹ ਟਰੈਕਟਰ ਚੱਲਿਆ ਗੁਰਵਿੰਦਰ,
ਮਾੜਾ ਚੈੱਕ ਕਰੀਂਗੇ ਨਾ, ਚੈੱਕ ਕਰਕੇ ਦੱਸ ਕਿੰਨੇ ਕੁ ਘੰਟੇ ਚੱਲਿਆਗਾ।
ਉਹ ਯਾਰ ਮੇਰੇ ਕੋਲ ਚਾਬੀ ਨਹੀਂ ਹੈਗੀ ਇਹਦੀ ਯਾਰ। ਤੇ ਸਾਰਾ ਓਰੀਜਨਲ ਗੁਰਵਿੰਦਰ, ਕਿਤੋਂ ਰੰਗ ਨਹੀਂ ਹੋਇਆ।
ਠੀਕ ਆ।
ਤੇ ਹੁਣ ਤੂੰ ਐਂ ਦੇਖਾ, ਤੇਰੀ ਵੀਡੀਓ ਆ ਅੱਜ ਪਹਿਲੀ, ਇੱਥੇ ਮਾਰਦੇ ਮਾੜੀ ਝਾਤੀ ਬਾਈ।
ਦੋ ਹਜ਼ਾਰ ਵੀਹ ਮਾਡਲ ਆ ਵੀਰਾ। ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਦਾ, ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਦਾ।
ਓਏ ਸੱਤ ਲੱਖ ਪੰਜਾਹ ਹਜ਼ਾਰ।
ਹਾਂ,
ਤੂੰ ਉਡਾ ਹੁਣ ਇਹ ਚੋਂ ਕੀ ਉਡਾਉਣਾ, ਫਿਰ ਤੈਨੂੰ ਮੈਂ ਉਡਾ ਕੇ ਦਿਖਾਉਂਗਾ ਚੋਂ।
ਮੇਰੇ ਹਿਸਾਬ ਨਾਲ ਵੀ ਚਾਲੀ ਹਜ਼ਾਰ ਰੁਪਏ ਡਾਵੇਂਗਾ। ਸੱਤ ਲੱਖ ਦਸ ਹਜ਼ਾਰ ਦਾ ਕਹਿਣਾ ਮੈਂ ਤਾਂ।
ਪੂਰੇ ਸੱਤ ਲੱਖ ਦਾ ਦੇ ਦੂੰ।
ਪੂਰੇ ਸੱਤ ਲੱਖ ਦਾ ਦੇ ਦੇਗਾ?
ਪੰਜਾਹ ਹਜ਼ਾਰ ਉੱਡ ਗਿਆ।
ਪੰਜਾਹ ਹਜ਼ਾਰ ਰੁਪਏ ਡਾਤਾ ਵੀਰਾ, ਮੈਂ ਤਾਂ ਚਾਲੀ ਕਹਿੰਦਾ, ਮੈਂ ਚਾਲੀ ਕਟਾਊਗਾ।
ਮੌਕੇ ਦੇ ਯਾਰ ਮਾਨਤਾਨ, ਮੌਕੇ ਤੇ ਮਾਨਤਾਨ ਹੋਰ ਹੋ ਜੂ।
ਬੜੇ ਵੱਡੇ ਵੱਡੇ ਤੇ ਲਾਣਾ ਸ਼ਰਮਾ ਤੇਰੇ ਦਾ।
ਦੇਖ ਲੈ ਬਾਈ, ਇਹ ਦਿਲਾਂ ਨਾਲ ਵਪਾਰ ਹੁੰਦਾ, ਇਹ ਬਿਨਾਂ ਦਿਲ ਤੋਂ ਵਪਾਰ ਨਹੀਂ ਹੁੰਦਾ।
ਠੀਕ ਆ ਜੀ, ਤੇ ਹੁਣ ਤੇਰਾ ਨੰਬਰ ਬੋਲ ਦੇ ਕਿਹੜਾ।
ਨੰਬਰ ਨਹੀਂ ਇਹਦੇ ਬੋਲਣਾ। ਆਦੇ ਮੈਂ ਤੈਨੂੰ ਇੱਕ ਹੋਰ ਮੈਂ ਮੈਂ ਸੱਪ ਕੱਢੂੰਗਾ ਟਰੈਕਟਰ ਤੋਂ
ਅੱਛਾ, ਹੋਰ ਸੱਪ ਦਿਖਾਵੇਂਗਾ? ਠੀਕ ਆ, ਹੋਰ ਕਿਹੜਾ ਟਰੈਕਟਰ ਦਿਖਾਵੇਂਗਾ ਜਿਹਦੇ ਸੱਪ ਕੱਢੇਗਾ?
ਮਾਡਲ।
ਸੋਨਾਲੀਕਾ ਦੋ ਹਜ਼ਾਰ ਅਠਾਰਾਂ ਮਾਡਲ।
ਤੇ ਇਹਦਾ ਵੀ ਚੈਨਲ ਜੀ ਇਹ ਵੀ ਦੇਖ ਸਾਵੇ ਕੋਈ ਇੰਨੇ ਦਾ।
ਪਹਿਲਾਂ ਮੈਂ ਮੁੱਲ ਦੇਖ ਲਓ ਮੇਰਾ, ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਮੁੱਲ ਹੈ ਇਹਦਾ। ਤੇ ਹੁਣ ਆਪਾਂ ਦੇਖੀਏ ਘਟਵਾਉਂਦੇ ਤੋਂ।
ਗੁਰਵਿੰਦਰ, ਟਾਇਰ ਨਾਲ ਦੇ ਆ ਨੱਬੇ ਪੈਸੇ,
ਟਾਇਰ ਨਾਲ ਦੇ ਨੱਬੇ ਪੈਸੇ ਟਰੈਕਟਰ ਦੇ ਟਾਇਰ ਨਾਲ ਦੇ। ਇਹਦਾ ਮਤਲਬ ਏਜੰਸੀ ਚੋਂ ਜਾ ਕੇ ਘਰੇ ਖੜਾ ਲੱਗਦਾ ਨਾ।
ਟੌਪ ਮਾਡਲ, ਸਾਰੇ ਫੀਚਰਾਂ ਦੇ ਫੀਚਰਾਂ ਦੇ ਵਿੱਚ, ਕਿਤੇ ਚਾਬੀ ਨਹੀਂ ਲੱਗੀ।
ਠੀਕ ਹੈ ਜੀ।
ਆਹ ਚੀਜ਼ਾਂ ਦਿਖਾ। ਹਲੇ ਤੱਕ ਤਾਂ ਗੁਰਵਿੰਦਰ ਆ ਦੇਖ ਇਹਦੀ ਰੇਸ ਵੀ ਨਹੀਂ ਖੁੱਲੀ, ਰੇਸ ਵੀ ਕੰਪਨੀ ਚ ਉੱਥੇ ਹੀ ਹੈ।
ਹਾਂ, ਰੇਸ ਰੇਸ ਕਿਵੇਂ
ਰੁਪਈਏ ਦਾ ਰੁਪਈਆ ਟਰੈਕਟਰ, ਸਾਰਾ ਸਮਾਨ, ਡੰਡਾ ਫੱਟੀ, ਛਤਰੀ, ਨਵੀਂ ਬੈਟਰੀ ਬਿਲਕੁਲ ਬਾਈ, ਪਾਵਰ ਸਟੀਅਰਿੰਗ, ਸਿਕੰਦਰ ਮਾਡਲ।
ਜਬ ਦਾਣੇ ਹੀ ਗਿਣਦਾ ਮਤਲਬ।
ਰੁਪਈਆ ਹੀ ਆ ਬਾਈ।
ਤੁਹਾਨੂੰ ਟਰੈਕਟਰ ਵਿਖਾ ਦੇਣਾ ਕਿੰਨੇ ਕੁ ਘੰਟੇ ਚੱਲਿਆ ਬਾਈ। ਚਾਬੀ ਹੈਗੀ ਆ ਵਿੱਚ।
ਚਾਬੀ ਲਾ ਕੇ ਦੇਖ ਲਾ।
ਉਹ ਤੇ ਛੱਤੀ ਸੌ ਹੋ ਲੈਣ।
ਤੇਈ ਸੌ ਤੇ ਪੱਚੀ ਘੰਟੇ ਚੱਲਿਆ।
ਹੂੰ ਆ ਜਾ ਗੁਰਵਿੰਦਰ ਇੱਧਰ ਆਹ ਦਿਖਾ ਮੂਰੇ ਕੀ ਲਿਖਿਆ ਇਹਦੇ।
ਦਿਖਾ ਦਾ ਪੰਜ ਲੱਖ ਸੱਤਰ ਹਜ਼ਾਰ।
ਇੱਕ ਦਿਨ ਮੈਂ ਹੋਰ ਗੱਲ ਦੱਸ ਦਿੰਦਾ ਪਹਿਲਾਂ, ਸਾਰਾ ਓਰੀਜਨਲ ਹਾਰ ਪਾ ਕੇ ਲੈ ਜੀ ਬੇਸ਼ੱਕ।
ਹਾਂ ਠੀਕ ਆ, ਕੋਈ ਐ ਨਹੀਂ ਕਹਿੰਦਾ ਵੀ ਵੀਹ ਮਾਡਲ ਆ।
ਤੇ ਇੱਕ ਦਿਨ ਮੈਂ ਚੀਜ਼ ਦਿਖਾਵਾਂ, ਇੱਧਰ ਪਿੱਛੇ ਆ ਟਰੈਕਟਰ ਦੇ ਮਾੜਾ ਜਿਹਾ, ਜਿਹੜੇ ਚੀਜ਼ਾਂ ਦਿਖਾਉਣ ਵਾਲੀਆਂ ਹੁੰਦੀਆਂ। ਟਰੈਕਟਰ ਦੀ ਹੁੱਕ ਦਿਖਾ, ਨਾਲ ਦੀ ਓਰੀਜਨਲ, ਘਾਸੇ ਵੀ ਨਹੀਂ ਪਈ ਬਈ ਉਹਦੇ, ਪਈ ਨਹੀਂ ਨਾ।
ਫਿਰ ਮੈਂ ਮੈਂ ਤਾਂ ਉਹੀ ਆਖੀ ਨਾ ਵੀ ਮੈਂ ਬੰਦੇ ਨੇ ਏਜੰਸੀ ਚ ਲਿਆ ਕੇ ਘਰੇ ਜਿਹੜਾ ਲੱਗਦਾ ਮੈਨੂੰ ਤਾਂ।
ਐਂ ਆ ਬਾਈ, ਪੰਜਾਬ ਨੰਬਰ ਆ, ਇਹਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੂੰ ਮੈਂ,
ਪੁਰਾਣਾ ਟਰੈਕਟਰ ਵੀ ਆਫਰ ਆ ਗਿਆ ਵੀ ਕੋਈ ਮਰਜ਼ੀ ਕਟਾ ਜੀ।
ਆਫਰ ਆ ਤੇ ਲੋਨ ਫਾਈਨੈਂਸ ਵੀ ਕਰਾ ਦੂੰ।
ਠੀਕ ਆ ਜੀ।
ਠੀਕ ਹੈ ਗੱਲ?
ਲੋਨ ਫਾਈਨੈਂਸ ਕਿੱਥੋਂ ਤੱਕ ਕਰਾ ਦੇਂਗਾ?
ਲੋਨ ਫਾਈਨੈਂਸ ਤੇ ਹੋ ਜੂ ਬਾਈ, ਤੂੰ ਐ ਲਾ ਲਾ ਹਿਸਾਬ ਸਾਢੇ ਕੁ ਚਾਰ ਲੱਖ ਰੁਪਇਆ।
ਸਾਢੇ ਚਾਰ ਲੱਖ ਦਾ ਲੋਨ ਹੋ ਜੂਗਾ ਇਸ ਟਰੈਕਟਰ ਤੇ।
ਹਾਂਜੀ,
ਹੁਣ ਛੂਟਾਂ ਕਿੱਥੋਂ ਤੱਕ ਕਰੇਗਾ?
ਤੂੰ ਡਾ ਦੇ ਕੀ ਡਾਉਂਦਾ ਫਿਰ, ਤੈਨੂੰ ਮੈਂ ਡਾ ਕੇ ਖਾਉਂ ਚੋਂ।
ਮੈਂ ਤਾਂ ਨਾ ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੇ।
ਤੁਹਾਡੀ ਭੈਣ ਨੂੰ ਧੱਕਾ ਕਰ ਗਿਆ ਬਾਈ ਬਾਹਲਾ,
ਕਿੰਨਾ ਗਾ?
ਪੰਜਾਹ ਉੱਡ ਗਏ।
ਤੂੰ ਕਿੰਨੇ ਕਢਾਵੇਂਗਾ?
ਬਸ ਹੁਣ ਨਹੀਂ ਮੈਂ ਕੁਛ ਕਹਿ ਸਕਦਾ, ਮੈਂ ਇੰਨੇ ਡਾਉਣੇ ਨਹੀਂ ਸੀ,
ਤਾਂ ਵੀ ਹੋਰ ਕਿੰਨੇ ਡਾਉਣੇ ਸੀ?
ਤੂੰ ਪੰਜਾਹ ਡਾਤਾ ਜਾ ਯਾਰ, ਹੋ ਗਿਆ ਯਾਰ।
ਹਾਂ, ਤੂੰ ਕਿੰਨੇ ਡਾਵੇਂਗਾ? ਤੂੰ ਵੀ ਦੱਸ ਦੇ ਮੂੰਹ।
ਮੈਂ ਹੁਣ ਕੀ ਡਾਵਾਂ, ਮੇਰੇ ਲੋੜ ਤੋਂ ਵੱਧ ਡਾਤੇ ਬਾਈ ਤੂੰ।
ਤਾਂ ਵੀ ਤੂੰ ਕਿੱਥੋਂ ਤੱਕ ਕਢਾਉਣੇ ਸੀ?
ਮੈਂ ਤਾਂ ਇਹਨੂੰ ਕਹਿਣਾ ਸੀ ਚਾਲੀ ਹਜ਼ਾਰ ਡਾਉ,
ਚਾਲੀ ਹਜ਼ਾਰ। ਚਲ ਪੰਜ ਹਜ਼ਾਰ ਰੁਪਏ ਘਟਾ ਲਾ ਮੇਰੇ ਵਾਲਿਆਂ ਚੋਂ।
ਨਹੀਂ ਤੇਰੇ ਚ ਨਹੀਂ ਬਾਈ ਘਟਦਾ।
ਪੰਜ ਲੱਖ ਪੈਂਤੀ ਹਜ਼ਾਰ ਦਾ ਕਰ ਦੇ।
ਥੁੱਕ ਕੇ ਦੁਬਾਰਾ ਨਹੀਂ ਜੱਟਣਾ ਗੁਰਵਿੰਦਰ, ਅਸੂਲ ਆ ਇਹ।
ਠੀਕ ਹੈ ਜੀ।
ਮੂੰਹੋਂ ਵੀਹ ਕਹਤਾ ਨਾ ਤੂੰ,
ਹਾਂ
ਇੱਕੋ ਰੇਟ ਕਹੂੰਗਾ ਹੁਣ ਮੈਂ।
ਹਾਂ
ਬਾਪੂ ਤਾਂ ਮੇਰਾ ਲੜੂਗਾ ਜੇ ਮੇਰੀ ਸੁਣ ਲਈ ਤਾਂ ਕਿਸੇ ਗੱਲ ਹੋਈ, ਸੱਚੀ ਗੱਲ ਹੈ ਇਹ। ਪੰਦਰਾਂ ਹਜ਼ਾਰ ਦਾ ਰੇਟ ਦੂੰਗਾ ਤੇ ਕਿਸੇ ਵੀਡੀਓ 'ਚ ਮੈਂ ਪੰਦਰਾਂ ਵੀਹ ਵੀ ਕਿਹਾ ਹੋਇਆ ਫ੍ਰੀ 'ਚ ਦੇ ਦੂੰ।
ਠੀਕ ਹੈ ਜੀ।
ਪੰਜ ਲੱਖ ਆ ਬਾਈ ਨਾਲ। ਇਹ ਤੇ ਤੂੰ ਮੈਨੂੰ ਕਹਿ ਤਾ ਕਿ ਬਾਈ ਵੀਹ ਦਾ, ਤੇ ਦੁਬਾਰੇ ਕਹਿ ਕੇ ਫਿਰ ਵਾਪਸ ਨਹੀਂ ਆ, ਬੋਲ ਵਾਪਸ ਨਹੀਂ ਲੈਣੇ ਇਹ।
ਠੀਕ ਹੈ ਜੀ। ਇਹ ਸ਼ਰਮੇ ਦਾ ਦਿਲ ਆ ਬਈ ਯਾਰ, ਤੁਸੀਂ ਦੇਖ ਸਕਦੇ ਹੋ ਬੰਦੇ ਨੂੰ।
ਦਿਲ ਤੋਂ ਬਿਨਾਂ ਵਪਾਰ ਨਹੀਂ ਹੁੰਦੇ। ਇੱਕ ਗੱਲ ਹੋਰ ਸੁਣ ਲੈ, ਤੇ ਸਾਡੀਆਂ ਸੌਦਾ ਹੋਣ ਤੋਂ ਬਾਅਦ ਛੋਡਾਂ ਵੀ ਦੇਖੀ ਨਹੀਂ, ਅਗਲਾ ਪਾਟਾ ਨੋਟ ਸੌ ਦਾ ਕੱਢ ਕੇ ਖੜ ਦਿੰਦਾ।
ਠੀਕ ਹੈ ਜੀ। ਉਹ
ਮੈਂ ਪੰਜ ਸੌ ਤੋਂ ਘੱਟ ਛੋੜ ਨਹੀਂ ਕੀਤੀ ਕਿਤੇ, ਤੇ ਨਾ ਮੈਂ ਕਰਾਂ।
ਠੀਕ ਹੈ ਬਾਈ, ਠੀਕ ਹੈ ਜੀ। ਤੇ ਹੋਰ ਕੋਈ ਟਰੈਕਟਰ?
ਹੋਰ ਬਾਈ ਵੀਡੀਓ ਬਾਹਲੀ ਲੰਮੀ ਹੋ ਜੂਗੀ ਤੇ ਉਹ ਆਪਾਂ ਹੋਰ ਬਣਾਵਾਂਗੇ ਵੀਡੀਓ।
ਹਾਂ,
ਬਾਈ ਜੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਦੱਬ ਕੇ, ਐਂ ਤੁਹਾਨੂੰ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦਾ ਰਹੂੰਗਾ ਤੇ ਐਂ ਪਿਆਰ ਦਿੰਦੇ ਰਹੋ ਬਾਈ। ਤੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਮੈਨੂੰ ਫੋਨ ਕਰ ਲਿਓ। ਪੁਰਾਣਾ ਟਰੈਕਟਰ ਵੀ ਕਰ, ਹਾਂ ਕਿ ਮੈਂ ਤਲਵੰਡੀ 'ਚ ਹੈਗਾ ਕਿ ਨਹੀਂ ਹੈਗਾ ਨਹੀਂ ਪਤਾ।
ਆਉਣ ਤੋਂ ਪਹਿਲਾਂ ਫੋਨ ਕਰ ਲੈਣਾ ਹਨਾ। ਹਾਂ ਵੀ ਮੁੜ ਕੇ ਕਈ ਵਾਰੀ ਬੰਦੇ ਦੀ ਭਕਾਈ ਹੁੰਦੀ ਆ।
ਤੇ ਬੇਨਤੀ ਆ ਬਾਈ, ਕੱਲ ਸ਼ਾਮ ਤੋਂ ਤੇ ਪਰਸੋਂ ਤੱਕ ਮੈਨੂੰ ਫੋਨ ਨਾ ਲਾਇਓ, ਹੱਥ ਬੰਨ ਕੇ ਬੇਨਤੀ ਹੈ, ਕਿ ਮੈਂ ਰਾਜਸਥਾਨ ਜਾਣਾ ਬਾਈ, ਮੈਨੂੰ ਕੰਮ ਆ।
ਠੀਕ ਆ ਬਾਈ ਜੀ, ਠੀਕ ਆ ਬਾਈ ਦਾ ਘਰੇਲੂ ਕੰਮ ਹੋਊ ਕੋਈ।
ਬੇਨਤੀ ਹੱਥ ਬੰਨ ਕੇ ਕਿ ਕੱਲ ਮੈਂ ਕੱਲ ਨੂੰ ਸ਼ਾਮ ਤੋਂ ਬਾਅਦ ਮੈਂ ਫੋਨ ਨਹੀਂ ਕਿਸੇ ਦਾ ਚੱਕਣਾ।
ਠੀਕ ਹੈ।
ਤੇ ਕੋਈ ਵੀ ਟਰੈਕਟਰ ਲੈਣਾ ਬਾਈ, ਕੋਈ ਵੀ ਟਰੈਕਟਰ ਲੈਣਾ ਹੋਵੇ ਫੋਨ ਕਰ ਲਿਓ ਬਾਈ। ਲੋਨ ਫਾਈਨੈਂਸ ਵੀ ਕਰਾ ਦੂੰ, ਪੁਰਾਣਾ ਟਰੈਕਟਰ ਵੀ ਕੱਟ ਲੂੰ
ਤਲਵੰਡੀ ਚੋਂ ਦਬਾ ਦੇਣਾ ਟਰੈਕਟਰ ਕਿ ਬਾਹਰੋਂ ਵੀ ਜੇ ਨੂੰ ਨਿਗਾਹ ਚ ਹੁੰਦਾ ਕੋਈ ਟਰੈਕਟਰ ਦਬਾ ਦੇਣਾ?
ਬਾਈ, ਜਿੰਨੇ ਮਰਜ਼ੀ, ਜਿਹੜਾ ਮਰਜ਼ੀ ਬਾਈ।
ਠੀਕ ਆ ਬਾਈ ਜੀ, ਬਾਈ ਨਾਲ ਕਰਕੇ ਗੱਲਬਾਤ ਤੁਸੀਂ ਤੁਰਿਓ ਬਾਈ ਘਰੋਂ, ਤੇ ਬਾਈ ਦਾ ਆਪਾਂ ਨੰਬਰ ਪਾਵਾਂਗੇ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ
ਮੇਰਾ ਮੈਂ ਬੋਲ ਹੀ ਦਿੰਦਾ ਬਾਈ, ਪਾ ਵੀ ਦੇਈ।
ਬੋਲ ਦੇ
ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ,
ਇੱਕ ਵਾਰੀ ਹੋਰ ਬੋਲ ਦੇ।
ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਤਲਵੰਡੀ ਸਾਬੋ ਮੇਰਾ ਪਿੰਡ ਆ।
ਤੇ ਬਾਈ ਨਾਲ ਤੁਸੀਂ ਫੋਨ ਕਰਕੇ ਆਇਓ ਵੀਰੇ, ਬਾਈ ਹੋਰ ਵੀ ਟਰੈਕਟਰ ਬਥੇਰੇ ਦਬਾ ਦੇਣਾ, ਇਹ ਨਹੀਂ ਵੀ ਇਕੱਲੇ ਸ਼ਰਮਾ ਕੋਲ ਇਹੀ ਟਰੈਕਟਰ ਆ, ਐ ਨਹੀਂ ਪਤਾ ਸਾਰੀ ਤਲਵੰਡੀ ਬਾਈ ਕੋਲੇ।
ਗੁਰਵਿੰਦਰ ਮੇਰੀ ਗੱਲ ਸੁਣ,
ਹਾਂਜੀ,
ਤੂੰ ਕਰਤਾ ਮੇਰੇ ਨਾਲ ਗਿਆ ਧੱਕਾ
ਪੰਜ ਹਜ਼ਾਰ ਦਾ ਧੱਕਾ ਹੋ ਗਿਆ,
ਨਹੀਂ, ਬਾਹਲਾ ਹੋ ਗਿਆ। ਚੱਲ ਕੋਈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨੀ ਕਰ ਦਾਂਗੇ, ਟੈਨਸ਼ਨ ਨਾ ਲੈ।
ਕਿੰਨਾ ਕੁ ਬਾਹਲਾ। ਚੱਲ ਕੋਈ ਗੱਲ ਨਹੀਂ, ਪਹਿਲੀ ਵੀਡੀਓ ਸੀ।
ਇੱਕ ਦਿਨ ਮੈਂ ਗੱਲ ਦੱਸਦਾ ਬਾਈ, ਇਹ ਕੰਮ ਚੱਲੀ ਜਾਂਦੇ ਹੁੰਦੇ ਆ, ਪਿਆਰ ਬਹੁਤ ਬਣਿਆ ਰਵੇ ਬਾਈ।
ਹਾਂ, ਪਹਿਲੀ ਗੱਲ ਮੋਹ ਪ੍ਰੇਮ ਦੀ ਗੱਲ ਹੁੰਦੀ ਹੈਗੀ,
ਪੈਸੇ ਤਾਂ ਕੰਜਰਾਂ ਕੋਲੇ ਬਥੇਰੇ ਆ ਗੁਰਮਿੰਦਰ, ਪੈਸੇ ਕੰਜਰਾਂ ਕੋਲੇ ਬਥੇਰੇ ਆ, ਪਰ ਆ ਜਵਾਨ ਆ, ਆ ਜਵਾਨ ਨਹੀਂ, ਜਵਾਨ ਹੀ ਹੁੰਦੀ ਆ ਬੰਦੇ ਕੋਲ, ਹੋਰ ਕੁਝ ਨਹੀਂ ਹੁੰਦਾ।
ਪਰ ਮੋਹ ਪ੍ਰੇਮ ਕੋਈ ਨਹੀਂ ਕਰਦਾ ਕੰਜਰਾਂ ਨੂੰ, ਉਹ ਤਾਂ ਹੈ ਜਮਾਨ ਤੇ ਜਿਗਰਾ।
ਤੇ ਨਹੀਂ ਬਾਈ, ਤੇ ਦੇਖਦੇ ਆ ਬਾਈ, ਪਹਿਲੀ ਵੀਡੀਓ ਬਣਾਈ ਆ ਗੁਰਵਿੰਦਰ ਨਾਲ, ਦੇਖਦੇ ਕਿੰਨਾ ਕੁ ਪਿਆਰ ਦਿੰਦੇ ਆ।
ਹਾਂ
ਫਿਰ ਆਪਾਂ ਅਗਲੀ ਮੰਡੀ ਫੇਰ ਜਾ ਕੇ ਵੀਡੀਓ ਬਣਾਵਾਂਗੇ। ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰ ਦਿਓ ਬਾਈ।
ਠੀਕ ਹੈ ਬਾਈ ਜੀ। ਬਾਈ ਆਪਣੀ ਵੀਡੀਓ ਥੋੜੀ ਲੰਮੀ ਹੋ ਗਈ ਵੱਧ, ਚਲੋ ਕੋਈ ਗੱਲ ਨਹੀਂ ਬਾਈ, ਓਕੇ ਬਾਈ, ਧੰਨਵਾਦ ਜੀ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ।